ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਤੇ ਅੱਜ ਹੈਗਾ ਸੰਗਰਾਂਦ ਦਾ ਪਵਿੱਤਰ ਦਿਹਾੜਾ ਤੇ ਸਾਰਿਆਂ ਨੂੰ ਸੰਗਰਾਂਦ ਦੀਆਂ ਬਹੁਤ ਸਾਰੀਆਂ ਵਧਾਈਆਂ। ਹਾਂਜੀ, ਅੱਜ ਹੈਗੀ ਆ ਸੰਗਰਾਂਦ ਤੇ ਆਪਾਂ ਚੱਲੇ ਆਂਗੇ ਗੁਰੂ ਘਰ ਤੇ ਸਾਰਿਆਂ ਤੇ ਵਾਹਿਗੁਰੂ ਮਿਹਰ ਭਰਿਆ ਹੱਥ ਬਣਾਈ ਰੱਖੇ ਤੇ ਤੰਦਰੁਸਤੀਆਂ ਰੱਖੇ ਸਭ ਨੂੰ।
ਨਿਕਲੀ ਨਿਕਲੀ ਨਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਮੇਰਾ ਦਰ ਵੀ ਤੂੰ ਹੀ ਆ, ਮੇਰਾ ਘਰ ਵੀ ਤੂੰ ਹੀ ਆ, ਜੇ ਮੇਰੇ।
ਹਾਂਜੀ, ਆਪਾਂ ਆ ਗਏ ਸੀਗੇ ਗੁਰਦੁਆਰੇ ਤੋਂ ਮੱਥਾ ਟੇਕ ਕੇ ਤੇ ਹੁਣ ਆਪਾਂ ਘਰੇ ਆ ਕੇ ਲੱਗਿਆ ਰੋਟੀ ਖਾਣ। ਰੋਟੀ ਖਾਣ ਲੱਗਿਆ, ਦੇਖੋ ਰਾਤ ਵਾਲੀਆਂ ਰੋਟੀਆਂ ਪਈਆਂ ਸੀ, ਇਹ ਮੈਂ ਗਰਮ ਕਰ ਲਈਆਂ ਤਵੇ ਤੇ ਘਿਓ ਲਾ ਕੇ। ਤੁਸੀਂ ਇੱਦਾਂ ਗਰਮ ਕਰਕੇ ਦੇਖਿਓ, ਬਹੁਤ ਵਧੀਆ ਬਣਦੀ ਹੈ ਰੋਟੀ। ਪਾਪੜ ਬਣਾ ਕੇ ਖਾ ਕੇ ਦੇਖਿਓ, ਨਾਲ ਦਹੀਂ, ਨਾਲ ਸ਼ਿਮਲਾ ਮਿਰਚ ਦੀ ਸਬਜ਼ੀ ਤੇ ਨਾਲ ਲੱਸੀ। ਲੱਸੀ ਆਪਾਂ ਬਣਾਈ ਆ ਦਹੀਂ ਦੀ। ਆਜੋ ਸਾਰੇ ਜਾਣੇ ਜਿਹਨੇ ਜਿਹਨੇ ਰੋਟੀ ਖਾਣੀ ਹੈ। ਹਾਂਜੀ, ਆਪਣੇ ਆ ਗਿਆ ਸੀਗਾ ਮੀਂਹ ਤੇ ਆਪਣੇ ਬਾਹਰ ਭਿੱਜ ਗਏ ਤੌਲੀਏ। ਦੇਖੋ ਕਿੰਨਾ ਮੀਂਹ ਆ ਗਿਆ, ਆਪਾਂ ਨੂੰ ਕੁਝ ਪਤਾ ਨਹੀਂ ਲੱਗਿਆ, ਅੰਦਰ ਬੈਠੇ ਸੀਗੇ। ਮੈਂ ਕਿਹਾ ਕਿਤੇ ਬਾਹਰ ਗੇਟ ਖੜਕੀ ਜਾਂਦਾ, ਖੜਕਦਾ ਸੀਗਾ, ਉੱਪਰ ਬੱਦਲ ਬੋਲ ਰਿਹਾ ਹੈਗਾ ਇੰਨਾ ਜ਼ਿਆਦਾ। ਮੀਂਹ ਬਹੁਤ ਜ਼ਿਆਦਾ ਆ ਗਿਆ ਇੱਕੋ ਲੱਖ ਤੇ, ਪਹਿਲਾਂ ਧੁੱਪ ਸੀਗੀ। ਹਾਂਜੀ, ਮੈਂ ਤੇ ਗੱਗੀ ਚੱਲਿਆਂਗੇ ਕੋਠੇ ਤੇ, ਦੇਖਣ ਚੱਲਿਆ, ਮੀਂਹ ਬਹੁਤ ਪਈ ਜਾਂਦਾ ਬਾਹਰ। ਉੱਪਰ ਆਪਾਂ ਦੇਖਣ ਚੱਲਿਆ ਵੀ ਆਪਣੇ ਕਿਤੇ ਪਾਣੀ ਤਾਂ ਨਹੀਂ ਖੜ ਗਿਆ ਕੋਠੇ ਤੇ। ਫਿਰ ਤੁਹਾਨੂੰ ਪਤਾ ਜੇ ਕੋਠੇ ਤੇ ਪਾਣੀ ਖੜ ਜਾਵੇ ਛੱਤਾਂ ਖਰਾਬ ਹੋ ਜਾਂਦੀਆਂ ਨੇ, ਉਹਦੇ ਕਰਕੇ ਹੁਣ ਆਪਾਂ ਨਿਗਾਹ ਮਾਰਨ ਚੱਲਿਆ ਉੱਪਰ, ਦਿਖਾਉਂਦੇ ਆ ਤੁਹਾਨੂੰ ਵੀ ਕਿੰਨਾ ਕੁ ਮੀਂਹ ਪੈ ਰਿਹਾ।
ਆਹ ਇੱਧਰ ਸ਼ੀਸ਼ੇ ਬੰਨੀ ਵੀ ਆ ਰਿਹਾ। ਸ਼ੀਸ਼ਾ ਵੀ ਖਰਾਬ।
ਹਾਂਜੀ, ਪਾਣੀ ਤਾਂ ਨਹੀਂ ਖੜਾ ਹੈਗਾ, ਵੈਸੇ ਮੀਂਹ ਪਈ ਜਾਂਦਾ ਗਾ, ਪਾਣੀ ਤਾਂ ਜਾ ਰਿਹਾ ਆਪਦੇ ਆਪ ਹੀ। ਵੈਸੇ ਦੇਖਣਾ ਪੈਂਦਾ ਗਾ ਵੀ ਕਿਤੇ ਪਾਣੀ ਨਾ ਰੁਕ ਜਾਵੇ, ਫਿਰ ਛੱਤਾਂ ਖਰਾਬ ਹੋਣ ਲੱਗ ਜਾਂਦੀਆਂ ਨੇ, ਤੁਹਾਨੂੰ ਪਤਾ, ਉਹਦੇ ਕਰਕੇ ਜ਼ਰੂਰੀ ਆ ਦੇਖਣਾ। ਜੀ ਆਪਾਂ ਧੋਤੀ ਸੀਗੀ ਕਣਕ, ਕਣਕ ਥੋੜੀ ਬਹੁਤੀ ਸੁੱਕ ਗਈ, ਵੈਸੇ ਤਾਂ ਉਹਨੂੰ ਹੋਰ ਧੁੱਪ ਲੱਗੂਗੀ ਹਜੇ, ਪਰ ਅੱਜ ਮੀਂਹ ਆ ਗਿਆ, ਅੱਜ ਧੁੱਪ ਲਵਾਉਣੀ ਸੀਗੀ। ਮੈਂ ਕਿਹਾ ਚੱਲ ਆਪਾਂ ਇਹਦਾ ਪਹਿਲਾਂ ਪੀਣਾ ਕਰ ਦਈਏ, ਫਿਰ ਆਪਾਂ ਇਹਨੂੰ ਬਾਅਦ ਚ ਧੁੱਪ ਲਵਾ ਲਾਂਗੇ। ਹੁਣ ਹੀ ਮੀਂਹ ਹਟਿਆ ਤੇ ਧੁੱਪ ਵੀ ਨਿਕਲੇ, ਬਾਅਦ ਚ ਦੇਖੋ ਜੇ ਧੁੱਪ ਨਿਕਲੂਗੀ ਤਾਂ ਆਪਾਂ ਇਹਨੂੰ ਧੁੱਪੇ ਪਾ ਲਾਂਗੇ ਕਣਕ ਨੂੰ। ਹਾਂਜੀ, ਬੱਚੇ ਆ ਗਏ ਸੀਗੇ ਸਕੂਲੋਂ ਤੇ ਸੋਹਮ ਥੋੜਾ ਜਿਹਾ ਬਿਮਾਰ ਆ, ਕੱਲ ਇਹਨੂੰ ਦਵਾਈ ਦਵਾ ਕੇ ਲਿਆਏ ਸੀਗੇ, ਸੰਗਰੂਰ ਲੈ ਕੇ ਗਏ ਸੀ। ਇੱਕ ਮੀਂਹ ਪਈ ਜਾਂਦਾ ਸੀ, ਜੋ ਵੀ ਨੇ ਆ ਕੇ ਹਜੇ ਡਰੈਸ ਕੱਢਤੀ, ਥੋੜੀ ਜੀ ਥੋੜੀ ਜੀ ਰਹਿੰਦੀ ਆ। ਤੇ ਮੈਂ ਚਾਹ ਬਣਾ ਕੇ ਲੈ ਕੇ ਆਈ ਆ ਤੇ ਨਾਲ ਰੋਟੀ ਲੈ ਕੇ ਆਈ ਆ, ਮਿਰਚਾਂ ਨੇ ਨਾਲ ਰੋਟੀ ਦੇ। ਆਹ ਆਪਾਂ ਘਰ ਦੇ ਕਢਾਏ ਹੋਏ ਬਿਸਕੁਟ ਨੇ ਤੇ ਇਹਦੇ ਵਿੱਚ ਮੱਠੀਆਂ ਨੇ। ਆਹ ਸੋਹਮ ਦੀ ਚਾਹ। ਜੋ ਵੀ ਉੱਠੋ ਚਾਹ ਪੀਓ।
मैं तो खाऊंगी।
ਸੋਮੂ क्या ਖਾਓਗੇ?
तो मैं चाय पीऊंगी, चाय।
क्या ਖਾਓਗੇ? ਰੋਟੀ ਖਾਓਗੇ?
रोटी खाऊंगा।
ਰੋਟੀ ਖਾਓ ਫਿਰ। ਓਏ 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 ਓਏ, ਹਾਂਜੀ, ਹੁਣ ਆਪਣਾ ਹੋ ਗਿਆ ਸ਼ਾਮ ਦਾ ਟਾਈਮ, ਮੈਂ ਲੱਗੀ ਆ ਰੋਟੀ ਬਣਾਉਣ ਤੇ ਬੱਚੇ ਇੱਕ ਜੋਬਨ ਤਾਂ ਆ ਗਿਆ ਟਿਊਸ਼ਨ ਤੋਂ ਤੇ ਸੋਹਮ ਨੇ ਹਜੇ ਆਉਣਾ। ਆਹ ਦੇਖੋ, ਮੈਂ ਮਿਰਚਾਂ ਤਲੀਆਂ ਨੇਗੀਆਂ, ਦੇਖੋ ਕਿਵੇਂ ਇਹ ਕ੍ਰਿਸਪੀ ਕ੍ਰਿਸਪੀ ਹੋ ਗਈਆਂ ਮਿਰਚਾਂ। ਤੇ ਜੇ ਤੁਸੀਂ ਇਹਨਾਂ ਦੀ ਰੈਸਪੀ ਲੈਣੀ ਹੋਈ ਤਾਂ ਮੈਨੂੰ ਦੱਸ ਦਿਓ ਕਮੈਂਟ ਕਰਕੇ। ਤੇ ਆਪਾਂ ਮਿਰਚਾਂ ਤਲੀਆਂ ਨੇ, ਇੱਕ ਆਪਾਂ ਲਾਇਆ ਸਾਗ ਨੂੰ ਤੜਕਾ, ਆਪਾਂ ਬਣਾਇਆ ਸੀਗਾ ਸਾਗ, ਉਹਦੇ ਕਰਕੇ ਆਪਾਂ ਇਹਨੂੰ ਹੁਣ ਤੜਕਾ ਲਾ ਲਿਆ, ਪਿਆਜ਼ ਦਾ ਤੜਕਾ ਲਾਇਆ ਆਪਾਂ ਇਹਨੂੰ। ਤੇ ਹੁਣ ਮੈਂ ਲੱਗੀ ਸੀਗੀ ਰੋਟੀ ਬਣਾਉਣ, ਮੈਂ ਕਿਹਾ ਚਲੋ ਬੱਚੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਰੋਟੀ ਬਣਾ ਲਈਏ। ਗਿਆ ਸ਼ਾਮ ਦੀ ਰੋਟੀ ਖਾਣ। ਰੋਟੀ ਦੇ ਵਿੱਚ ਤੁਸੀਂ ਦੇਖ ਲਓ, ਆਪਾਂ ਬਣਾਇਆ ਸੀਗਾ ਸਾਗ ਨੂੰ ਤੜਕਾ ਲਾਇਆ ਸੀ, ਇਹਦੇ ਵਿੱਚ ਆਪਾਂ ਪਾਈ ਆ ਮਲਾਈ ਤੇ ਦੋ ਭਾਂਡਿਆਂ 'ਚ ਸਾਗ ਆ। ਸੋਹਮ ਖਾਊਗਾ ਦਹੀਂ ਨਾਲ। ਆ ਆਪਾਂ ਮਿਰਚਾਂ ਤਲੀਆਂ ਨੇ ਤੇ ਆ ਪਿਆਜ਼ ਆ ਤੇ ਆ ਆਪਾਂ ਦਹੀਂ ਦੀ ਲੱਸੀ ਬਣਾਈ ਆ। ਹੁਣ ਆਪਾਂ ਲੱਗਿਆ ਰੋਟੀ ਖਾਣ। ਸੋਮੂ ਖਾਊਗਾ ਪਰੌਂਠੀ ਦਹੀਂ ਨਾਲ, ਇਹ ਕੋਈ ਦਾਲ ਸਬਜ਼ੀ ਨਹੀਂ ਖਾਂਦਾ, ਉਹਦੇ ਕਰਕੇ ਇਹਨੂੰ ਦਹੀਂ ਨਾਲ ਪਰੌਂਠੀ ਬਣਾ ਦਿੰਦੇ ਹੁੰਦੇ ਆ। ਫਿਰ
ਮਲਾਈ ਤਾਂ ਆਪਾਂ
ਆਹ ਸੀ ਤੇਰਾ ਸਾਗ,
ਅੱਛਾ।
ਜੋਬਨ ਖਾਊਗਾ। ਹਾਂਜੀ, ਆ ਜਾਓ ਜਿਹਨੇ ਰੋਟੀ ਖਾਣੀ ਹੈ ਸਾਗ ਦੇ ਨਾਲ। ਸੋਮ ਲੱਗਿਆ ਦਹੀਂ ਨਾਲ ਖਾਣਾ। ਦੇਖੋ ਸੋਮ ਦੇ ਕੰਮ ਦੇਖ ਲਓ, ਇਹ ਭੱਜ ਭੱਜ ਕੇ ਰੋਟੀ ਖਾਂਦਾ। ਮਿਰਚ ਖਾ ਕੇ ਦੇਖ, ਵਧੀਆ ਬਣੀ। ਹਾਂਜੀ, ਮੈਂ ਲੱਗੀ ਸੀਗੀ ਦੁੱਧ ਗਰਮ ਕਰਨ ਤੇ ਸੋਹਮ ਪੀਊਗਾ ਦੁੱਧ ਥੋੜਾ ਜਿਹਾ, ਉਹ ਰਾਤ ਨੂੰ ਦੁੱਧ ਪੀ ਕੇ ਪੈਂਦਾ ਗਾ। ਤੇ ਬਾਕੀ ਮੈਂ ਦਹੀਂ ਲਾਉਣ ਲੱਗੀ ਆ, ਆਪਾਂ ਇਹਦੇ ਵਿੱਚ ਥੋੜਾ ਜਿਹਾ ਜਾਗ ਲਾਤਾ। ਤੇ ਹੁਣ ਆਪਾਂ ਇਹਦਾ ਕੀ ਕਰਾਂਗੇ, ਇਹਦਾ ਆਪਾਂ ਜਿਹੜਾ ਦੁੱਧ ਹੈਗਾ ਇਹਦਾ ਆਪਾਂ ਦਹੀਂ ਲਾ ਦਾਂਗੇ। ਦਹੀਂ ਦੀ ਆਪਾਂ ਲੱਸੀ ਬਣਾ ਲੈਂਦੇ ਹੁੰਦੇ ਆ ਤੇ ਸੋਹਮ ਦਹੀਂ ਨਾਲ ਰੋਟੀ ਖਾਂਦਾ ਗਾ। ਤੇ ਬਾਕੀ ਦੁੱਧ ਆਪਾਂ ਜਿਹੜਾ ਹੋਊਗਾ ਉਹ ਆਪਾਂ ਗਰਮ ਕਰ ਲਾਂਗੇ। ਆਹ ਆਪਾਂ ਦਹੀਂ ਲਾਤਾ ਤੇ ਹੁਣ ਆਪਾਂ ਦੁੱਧ ਗਰਮ ਕਰ ਲਾਂਗੇ। ਬਾਕੀ ਬਾਕੀ ਜਿਹੜਾ ਬਚੂਗਾ ਉਹ ਆਪਾਂ ਬਾਹਰ ਡੋਗੀਆਂ ਨੂੰ ਪਾ ਆਵਾਂਗੇ। ਠੀਕ ਹੈ ਜੀ। ਹਾਂਜੀ, ਆ ਆਪਾਂ ਚੱਲਿਆਂਗੇ ਡੋਗੀਆਂ ਨੂੰ ਪਾਉਣ ਦੁੱਧ, ਉਹਨਾਂ ਨੂੰ ਥੋੜਾ ਜਿਹਾ ਵਿੱਚ ਪਾਣੀ ਪਾ ਕੇ ਦਿੰਨੇ ਹੁੰਨੇ ਆ। ਇਹ ਬਾਹਰ ਪਾ ਦੇਣਾ ਆਪਾਂ ਉਹਨਾਂ ਨੂੰ ਤੇ ਬਾਕੀ ਆ ਆਪਾਂ ਦੁੱਧ ਗਰਮ ਕਰ ਲੈਣਾ ਸੋਹਮ ਵਾਸਤੇ। ਹਾਂਜੀ, ਇਹ ਸੀ ਅੱਜ ਆਪਣੀ ਰੁਟੀਨ ਤੁਹਾਡੇ ਨਾਲ ਜਿਹੜੀ ਸ਼ੇਅਰ ਕੀਤੀ ਆਪਾਂ ਨੇ। ਤੇ ਜੇ ਬਲੌਗ ਵਧੀਆ ਲੱਗਿਆ ਹੋਵੇ, ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।